ਸਾਰਿਆਂ ਨੂੰ ਕੀ ਹਾਲ ਚਾਲ ਆ? ਗੱਲ ਤਾਂ ਪਤਾ ਨਹੀਂ ਕਿੱਧਰ ਨੂੰ ਜਾਣੀ ਆ, ਛੋਟਾ ਮੂੰਹ ਵੱਡੀ ਗੱਲ ਵਾਲਾ ਕੰਮ ਆ, ਪਰ ਜਿਹੜੀ ਚੀਜ਼ ਸਹੀ ਆ ਉਹ ਸਹੀ ਆ, ਜਿਹੜੀ ਗਲਤ ਆ ਉਹ ਗਲਤ ਆ। ਅੱਜ ਨਾ ਮੈਂ ਇੱਕ ਭੋਗ ਤੇ ਗਿਆ ਆਪਣੀ ਰਿਸ਼ਤੇਦਾਰੀ ਵਿੱਚ ਬਈ, ਜਿਹੜੀਆਂ ਬੀਬੀਆਂ ਬੈਂਚਾਂ ਤੇ, ਬਾਪੂ ਬੈਂਚਾਂ ਤੇ ਗੁਰੂ ਮਹਾਰਾਜ ਸਵਾਰੀ ਦੇ ਬਰਾਬਰ ਬੈਠੇ, ਉਹ ਤਾਂ ਬੈਠੇ ਹੀ ਬੈਠੇ, ਗੋਲਕ ਦੇ ਉੱਤੇ ਸਕੈਨਰ ਲੱਗਿਆ ਹੋਇਆ ਸੀ ਬਈ ਗੂਗਲ ਪੇ ਦਾ। ਮੈਨੂੰ ਬਈ ਹੁਣ ਤੁਸੀਂ ਕਹੋਗੇ ਵੀ ਤੂੰ ਕੌਣ ਆ? ਬਈ ਮੈਂ ਵੀ ਇੱਕ ਤੁਹਾਡੇ ਵਾਂਗੂ ਇਨਸਾਨ ਆ, ਹਰੇਕ ਦੀ ਆਪਦੀ ਆਪਦੀ ਸੋਚ ਆ, ਪਰ ਮੈਂ ਆਪਦੀ ਸੋਚ ਸੋਚਦਾ ਵੀ ਯਾਰ ਗੋਲਕ ਉੱਤੇ ਗੂਗਲ ਪੇ ਸਕੈਨਰ, ਉਹ ਵੀ ਚੰਗੀ ਨਹੀਂ ਇਹ, ਮੈਨੂੰ ਤਾਂ ਨਹੀਂ ਚੰਗੀ ਚੀਜ਼ ਲੱਗੀ। ਤੁਸੀਂ ਆਪਦੇ ਇਹ ਚੀਜ਼ ਬਾਰੇ ਜ਼ਰੂਰ ਵਿਚਾਰ ਦਿਓ ਵੀ ਇੱਕ ਤਾਂ ਬੁੜੀਆਂ ਮੈਂ ਵੇਖੀਆਂ, ਚਾਰ ਪੰਜ ਬੁੜੀਆਂ ਬੈਠੀਆਂ, ਇੱਧਰਲੇ ਬੰਨੇ ਜਦੋਂ ਸਿਰ ਘੁਮਾਇਆ ਤਿੰਨ, ਇੱਕ ਤਾਂ ਵੀ ਨਾ 45 ਕੁ ਸਾਲਾਂ ਦਾ ਕੋਈ ਮੁੰਡਾ ਨੌਜਵਾਨ ਹੀ ਸੀਗਾ ਜਿਹੜਾ ਉੱਤੇ ਬੈਠਾ। ਵੀ ਜੇ ਤੁਹਾਡੇ ਗੋਡੇ ਦੁਖਦੇ, ਤੁਹਾਡੇ ਕੋਈ ਚੂਲੇ ਟੁੱਟਦੇ, ਤੁਸੀਂ ਘਰੇ ਬਹਿ ਜਾਓ, ਤੁਸੀਂ ਕਾਹਤੋਂ ਆਉਣਾ? ਜਾਂ ਆਪਦਾ ਬਾਹਰ ਜਿੱਥੇ ਸਿਸਟਮ ਆ ਆਪਦੇ ਖਾਓ ਪਕੌੜੇ, ਲੰਗਰ ਛਕੋ ਤੇ ਆਪਦਾ ਜਾਓ, ਪਰ ਅੰਦਰ ਆ ਕੇ ਬਰਾਬਰ ਬਹਿਣਾ, ਚਲੋ ਉਹ ਵੀ ਛੱਡੋ। ਪਰ ਆਹ ਜਿਹੜਾ ਸਕੈਨਰ ਵਾਲਾ ਸਿਸਟਮ ਪਤਾ ਬਈ ਕੀ ਆ ਯਾਰ, ਮਹਾਰਾਜ ਮੈਂ ਵੇਖ ਲਓ ਦੁਨੀਆ ਇਹੋ ਜਿਹੀ ਆ, ਆਪ ਜਿਵੇਂ ਦੁਨੀਆ ਡਿਵੈਲਪਮੈਂਟ ਹੋ ਰਹੀ ਨਾ, ਮਹਾਰਾਜ ਨੂੰ ਵੀ ਨਾਲ ਲਿਆ ਡਿਵੈਲਪਮੈਂਟ ਕਰ ਰਹੇ ਆ, ਸੋਚਦੇ ਆ। ਫਿਰ ਘੜੰਮ ਚੌਧਰੀ, ਮੈਂ ਹਰੇਕ ਨੂੰ ਇਹ ਗੱਲ ਲਾ ਕੇ ਟਾਰਗੇਟ ਨਹੀਂ ਕਰ ਰਿਹਾ, ਮੈਂ ਕਰ ਰਿਹਾ ਜਿਹੜੇ ਸੱਚੀ ਇਦਾਂ ਦੇ ਆ। ਸਕੈਨਰ ਲਾਤਾ ਘੜੰਮ ਚੌਧਰੀਆਂ ਨੇ ਵਿੱਚ, ਅਗਲੇ ਸੋਚਦੇ ਯਾਰ ਜਦੋਂ ਕੋਈ ਬੰਦਾ ਪੈਸੇ ਪਾਉਣ ਆਉਂਦਾ, ਜੇ ਸਕੈਨਰ ਲੱਗਿਆ ਵੇਖੂਗਾ ਨਾ, ਤੇ ਜੇ ਪਾਊਗਾ ਹੁਣ ਉਹਦੇ ਵਿੱਚ ਕੋਈ 5-7 ਤਾਂ ਪਾਊਗਾ ਨਹੀਂ, ਪਾਊਗਾ ਤਾਂ ਕੋਈ 100, 200, 500, 1000 ਜਿੰਨਾ ਵੀ ਪਾਊਗਾ ਨਾ। ਪਰ ਗੋਲਕ ਉੱਤੇ ਗੂਗਲ ਪੇ ਸਕੈਨਰ, ਸਾਡੇ ਗੁਰੂ ਨੇ ਤਾਂ ਇਹ ਚੀਜ਼ਾਂ ਮੇਰੇ ਹਿਸਾਬ ਨਾਲ ਕਹੀਆਂ ਹੀ ਨਹੀਂ। ਸਾਡੇ ਗੁਰੂ ਨੇ ਤਾਂ ਵੈਸੇ ਵੀ ਨਹੀਂ ਕਿਹਾ ਸੀ, ਚਲੋ ਆਪਾਂ ਜੇ ਉਹ ਗ੍ਰੰਥੀ ਸਿੰਘ ਲਈ ਜਾਂ ਇਹ ਚੀਜ਼ਾਂ ਲਈ ਆ, ਪਰ ਆਹ ਨਹੀਂ ਚੀਜ਼ ਚੰਗੀ ਲੱਗੀ ਬਾਈ। ਤੁਸੀਂ ਆਪਦੇ ਵਿਚਾਰ ਜ਼ਰੂਰ ਦਿਓ। ਤੁਸੀਂ ਮੈਨੂੰ ਪਤਾ ਵਿੱਚ ਕਈ ਉਹੋ ਜਿਹੀ ਬੁੱਧੀ ਵਾਲੇ ਲੋਕ ਵੀ ਆਉਣਗੇ ਜਿਹੜਾ ਪੁੱਠੇ ਸਿੱਧੇ ਕਰਨਗੇ ਸਵਾਲ ਵੀ ਬਾਬੇ ਨੂੰ ਕੀ ਆ, ਪੈਸੇ ਤਾਂ ਆਈ ਜਾਂਦੇ ਉੱਦਾਂ ਜਾਂਦੇ। ਉਹ ਗੱਲਾਂ ਨਹੀਂ ਬਈ, ਇਹ ਮੈਂ ਗੱਲਾਂ ਇਦੋਂ ਵੀ ਹਟ ਕੇ ਕਰ ਰਿਹਾ ਵੀ ਕੀ ਇਹ ਚੀਜ਼ਾਂ ਜ਼ਰੂਰੀ ਸੀ ਜ਼ਰੂਰ ਜਾਂ ਪਹਿਲਾਂ ਸੀਗੀਆਂ? ਪਹਿਲਾਂ ਵੀ ਤਾਂ ਇਹ ਸੇਵਾ ਹੋਈ ਰਹੀ ਸੀ, ਪਹਿਲਾਂ ਵੀ ਤਾਂ ਡੋਨੇਸ਼ਨ ਆਈ ਰਹੀ ਸੀ, ਜਿੱਦਾਂ ਵੀ ਆ। ਪਰ ਹੁਣ ਇੱਕ ਇਹਦੇ ਨਾਲ ਹੋਰ ਕੀ ਹੁੰਦਾ, ਜਿਹੜੀ ਤਾਂ ਆਪਣੀ ਸਿੱਖੀ ਨੂੰ ਇੱਕ AI ਨੇ ਟੌਪ ਤੇ ਕੱਢਿਆ, ਇੱਕ ਨੰਬਰ ਤੇ, ਨਿਰਪੱਖਤਾ, ਇਮਾਨਦਾਰ, ਇਹ ਚੀਜ਼ਾਂ ਵਾਈਜ਼। ਜੇ ਕੋਈ ਗੋਰਾ, ਕੋਈ ਹੋਰ ਜਿਵੇਂ ਵਲੌਗਰ ਹੁੰਦੇ, ਜਿਵੇਂ ਆਪਣੇ ਟਰੈਵਲ ਵਲੌਗਰ ਉੱਧਰਲੇ ਦੇਸ਼ਾਂ ਜਾ ਕੇ ਉਹਨਾਂ ਦਾ ਜੇ ਉੱਧਰਲਾ ਜਿਵੇਂ ਕੋਈ ਗੋਰਾ, ਕੋਈ ਅੰਗਰੇਜ਼, ਕੋਈ ਜਾਂ ਕੋਈ ਵੀ ਇਟਾਲੀਅਨ, ਜਿੱਦਾਂ ਵੀ ਲਾ ਲਓ, ਆਵੇ ਵਲੌਗਰ ਤੇ ਉਹ ਆ ਕੇ ਇਹ ਚੀਜ਼ ਕਿਤੇ ਕੈਪਚਰ ਹੋ ਜੇ ਵਿੱਚ ਗੂਗਲ, ਮਤਲਬ ਗੋਲਕ ਉੱਤੇ ਗੂਗਲ ਪੇ, ਸੋਚ ਕੇ ਦੇਖਿਓ ਇਫੈਕਟ ਕਿੱਡਾ ਜਾਂਦਾ। ਸਾਡੇ ਹੋਰਾਂ ਧਰਮਾਂ 'ਚ ਹੋਊ ਯਾਰ ਬਈ, ਪਰ ਮੈਨੂੰ ਲੱਗਦਾ ਵੀ ਸਾਡੇ ਸਿੱਖ ਧਰਮ 'ਚ ਇਹ ਚੀਜ਼ ਚੰਗੀ ਨਹੀਂ ਲੱਗਦੀ ਵੀ ਗੋਲਕ ਉੱਤੇ ਤੁਸੀਂ ਆਪਦਾ ਗੂਗਲ ਪੇ ਨੰਬਰ ਲਾ ਦਿਓ। ਤੇ ਇਹ ਜਿਹੜੀ ਸਕੀਮ ਆ, ਇਹ ਜਿਹੜੀ ਚੀਜ਼ ਆਈ ਆ, ਇਹ ਇੱਕ ਵੇਖਣ ਤੋਂ ਵੀ ਇੱਕ ਨੂੰ ਵੇਖ ਲਿਆ, ਦੂਜੇ ਨੂੰ ਵੇਖ ਲਿਆ, ਹਨਾ, ਵੇਖੋ ਵੇਖ ਜਿਹਨੂੰ ਕਹਿ ਲਈਏ। ਤੇ ਕੰਮ ਸਕੀਮ ਦਿਮਾਗ 'ਚ ਕਿਹਦੇ ਆਈ ਹੈ? ਘੜੰਮ ਚੌਧਰੀਆਂ ਦੀ ਆਈ ਹੋਣੀ ਆ ਪੱਕੀ।
ਸੋ ਬਾਕੀ ਤੁਸੀਂ ਇਹ ਚੀਜ਼ ਤੇ ਆਪਦਾ ਜ਼ਰੂਰ ਵਿਚਾਰ ਦਿਓ। ਕੋਈ ਬਈ ਇਹ 'ਚ ਗਾਲਾਂ ਕੋਈ ਉਹ ਉਧਰ ਨੂੰ ਨਾ ਜਿਓ, ਆਪਦੇ ਵਿਚਾਰ ਰੱਖਿਓ। ਜੇ ਤੁਹਾਨੂੰ ਨਹੀਂ, ਤੁਸੀਂ ਕਹਿੰਦੇ ਵੀ ਹਾਂ ਲੱਗਣਾ ਚਾਹੀਦਾ, ਤੁਸੀਂ ਉਹ ਕਮੈਂਟ ਕਰ ਦਿਓ। ਜੇ ਤੁਹਾਨੂੰ ਲੱਗਦਾ ਨਹੀਂ, ਤੁਸੀਂ ਉਹ ਕਰ ਦਿਓ। ਸਹੀ ਹੈ ਨਾ? ਤੇ ਪਰ ਆਪਾਂ ਨੂੰ ਇਹ ਚੀਜ਼ ਚੰਗੀ ਨਹੀਂ ਲੱਗੀ ਗੋਲਕ ਉੱਤੇ ਗੂਗਲ ਪੇ। ਓਕੇ ਬਈ।